ਇਸ ਖੁਦਕੁਸ਼ੀ ਦੇ ਕੁਝ ਘੰਟਿਆਂ ਦੇ ਦਰਮਿਆਨ ਇੱਕ ਬਿਰਤਾਂਤ ਸਿਰਜਿਆ ਗਿਆ ਕਿ ਮ੍ਰਿਤਕ ਏਡੀਜੀਪੀ ਕਿਸੇ ਸ਼ਰਾਬ ਦੇ ਵਪਾਰੀ ਤੋਂ ਕੋਈ ਫਿਰੌਤੀ ਜਾਂ ਮਹੀਨਾ ਲੈਣ ਦੀ, ਮੰਥਲੀ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਸ ਤੋਂ ਪਿਛਲੇ ਦਿਨ, ਯਾਨੀ ਛੇ ਅਕਤੂਬਰ ਨੂੰ, ਮ੍ਰਿਤਕ ਏਡੀਜੀਪੀ ਦੇ ਗਨਮੈਨ ਸੁਸ਼ੀਲ ਕੁਮਾਰ ਖਿਲਾਫ ਅ, ਰੋਹਤਕ 'ਚ ਇੱਕ ਐਫ ਆਈ ਆਰ ਦਰਜ ਹੋਈ ਹੈ। ਇਸ ਗੱਲ ਦੀ ਸੱਚਾਈ ਕੁਝ ਵੀ ਹੋਵੇ, ਇਸ ਜਾਣਕਾਰੀ ਦੀ ਟਾਈਮਿੰਗ ਬਹੁਤ ਅਹਿਮ ਹੈ, ਵੈਰੀ ਇੰਪੋਰਟੈਂਟ। ਸਵਾਲ ਇਹ ਹੈ ਕਿ ਟਾਈਮਿੰਗ ਤੋਂ ਇਲਾਵਾ ਇਸ ਐਫ ਆਈ ਆਰ ਦੇ ਪਿੱਛੇ ਕੌਣ ਸੀ? ਇਹ F I R senior police ਅਧਿਕਾਰੀਆਂ ਦੀ ਜਾਣਕਾਰੀ ਤੋਂ ਬਿਨਾਂ ਦਰਜ ਨਹੀਂ ਹੋ ਸਕਦੀ, ਕਿਉਂਕਿ ਐਫ ਆਈ ਆਰ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਏਡੀਜੀਪੀ ਦੀ ਇਸ ਮਸਲੇ 'ਚ ਸ਼ਮੂਲੀਅਤ ਦੀ ਜਾਂ ਸ਼ਮੂਲੀਅਤ ਕਰਨ ਦੀ ਕੋਸ਼ਿਸ਼ ਹੋ ਰਹੀ ਸੀ। ਮੇਰਾ ਮੰਨਣਾ ਕਿ ਸੀਬੀਆਈ ਜਾਂਚ ਵਿੱਚ ਜਿਹੜੀ ਐਫ ਆਈ ਆਰ ਛੇ ਅਕਤੂਬਰ ਨੂੰ ਰੋਹਤਕ 'ਚ ਦਰਜ ਹੋਈ ਸੀ, ਉਹਦੀ ਵੀ ਤਫਤੀਸ਼ ਹੋਣੀ ਚਾਹੀਦੀ ਹੈ। ਉਹ ਐਫ ਆਈ ਆਰ ਮ੍ਰਿਤਕ ਅਫਸਰ ਦੇ ਗਨਮੈਨ ਸੁਸ਼ੀਲ ਕੁਮਾਰ ਦੇ ਖਿਲਾਫ ਸੀ। ਉਸ 'ਚ ਸ਼ਿਕਾਇਤਕਰਤਾ ਹੈ ਸ਼ਰਾਬ ਦਾ ਇੱਕ ਠੇਕੇਦਾਰ ਪ੍ਰਵੀਨ ਬਾਂਸਲ। ਉਹਨੇ ਪ੍ਰਵੀਨ ਬਾਂਸਲ ਨੇ ਪੁਲਿਸ ਅੱਗੇ ਕੀ ਤੱਥ ਰੱਖੇ ਸੀ? ਕੀ ਉਹਦੇ ਪਿੱਛੇ ਕੋਈ ਹੋਰ ਵੀ ਹੈ, ਜਾਂ ਉਹਨੇ ਆਪਣੇ ਆਪ ਹੀ ਇਹ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਸੀ? ਇਹੋ ਜਿਹੇ ਬਹੁਤ ਸਾਰੇ ਸਵਾਲ ਜਿਹੜੇ ਨੇ, ਉਹ ਜਵਾਬ ਅ, ਮੰਗਦੇ ਆ।